ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਵੀਰਵਾਰ ਨੂੰ ਹੋਈ ਬੈਠਕ ਤੋਂ ਬਾਅਦ ਵੀ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਦੇ ਸੰਘਰਸ਼ ਤੇ ਕੋਈ ਅਸਰ ਨਹੀਂ ਦਿਸਿਆ। 16 ਦਸੰਬਰ ਨੂੰ ਬਰਨਾਲਾ ਦੀ ਰੈਲੀ ਤੋਂ ਬਾਅਦ ਅੱਜ ਯਾਨੀ 18 ਦਸੰਬਰ ਨੂੰ ਅੰਮ੍ਰਿਤਸਰ 'ਚ ਹੋਈ 8 ਕਿਸਾਨ ਤੇ 4 ਮਜ਼ਦੂਰ ਜਥੇਬੰਦੀਆਂ ਦੀ ਲਲਕਾਰ ਰੈਲੀ। ਕਿਸਾਨਾਂ ਨੇ ਐਲਾਨ ਕੀਤਾ ਕਿ 6 ਤੋਂ 8 ਜਨਵਰੀ ਨੂੰ ਪਿੰਡ ਬਾਦਲ 'ਚ ਧਰਨਾ ਦੇਣ ਦਾ ਪ੍ਰੋਗਰਾਮ ਜਾਰੀ ਰਹੇਗਾ। ਕਿਸਾਨਾਂ ਨੇ ਆਪਣੀਆਂ ਮੰਗਾਂ ਦੁਹਰਾਈਆਂ ਤੇ ਸਰਕਾਰ ਨਾਲ ਗਿਲਾ ਜ਼ਾਹਿਰ ਕੀਤਾ।
ਇਹਦੇ ਵਿੱਚ ਵਿਸ਼ੇਸ਼ ਕਰਕੇ ਜਿਹੜੀ ਮੰਗ ਸ਼ਾਮਲ ਕੀਤੀ ਗਈ, ਜਿਹੜਾ ਸਰਕਾਰ ਨੇ ਪੰਜਾਬ ਸਰਕਾਰੀ ਤੇ ਨਿੱਜੀ ਜਾਇਦਾਦ ਨੁਕਸਾਨ ਰੋਕੂ ਐਕਟ 2014 ਲੈ ਕੇ ਆਂਦਾ, ਜਿਹਦੇ ਵਿੱਚ ਬਹੁਤ ਸਾਰੀਆਂ ਮਾਰਗ ਮੱਦਾਂ ਨੇ ਵੀ ਸਾਰੇ ਸੰਘਰਸ਼ੀ ਲੋਕਾਂ ਦੀ ਇੱਕ ਕਿਸਮ ਦੀ ਕਹ ਲਓ ਜ਼ਬਾਨ ਬੰਦੀ ਵਾਲੇ ਪਾਸੇ ਲੈ ਕੇ ਜਾਈ ਸਰਕਾਰ, ਵੀ ਕਿਸੇ ਨੂੰ ਜਥੇਬੰਦ ਹੋਣ ਦਾ, ਜਲੂਸ ਕਰਨ ਦਾ, ਧਰਨੇ ਦੇਣ ਦਾ ਜਾਂ ਜਥੇਬੰਦ ਹੋ ਕੇ ਕੋਈ ਆਪਣੀ ਐਕਟੀਵਿਟੀ ਕਰਨ ਦਾ ਸਾਰੇ ਅਧਿਕਾਰ ਰੋਕ ਰਹੇ ਆ। ਪੁਲਿਸ ਨੂੰ ਇਸ ਕਿਸਮ ਦੇ ਅਧਿਕਾਰ ਦਿੱਤੇ ਗਏ ਆ ਵੀ ਜਿਹੜੀ ਪੁਲਿਸ ਮੂਵੀ ਬਣਾਊਗੀ ਉਹ ਅੰਤਮ ਸਬੂਤ ਵਿੱਚੋਂ ਅਦਾਲਤ 'ਚ ਪੇਸ਼, ਪ੍ਰਾਈਵੇਟ ਗਵਾਹੀ ਖਤਮ ਕੀਤੀ। ਇੱਕ ਤਾਂ ਇਹ ਤੋਂ ਗਾਹਾਂ ਜਿਹੜੀ ਬਾਸਮਤੀ ਦੀ ਅਰਬਾਂ ਖਰਬਾਂ ਦੀ ਲੁੱਟ ਹੋਈ ਆ, ਜਿਵੇਂ ਕਿਸਾਨ ਅੱਜ ਖੁਦਕੁਸ਼ੀਆਂ ਕਰ ਰਹੇ ਆ, ਇਹਦੀ ਦੂਸਰੀ ਮੰਗ ਆ। ਇਹਦੇ ਨਾਲ ਜਿਹੜਾ ਮਾਲਵੇ ਪੱਟੀ ਦੇ ਵਿੱਚ ਚਿੱਟੀ ਮੱਖੀ ਨਾਲ ਨਰਮੇ ਦਾ ਖਰਾਬਾ ਹੋਇਆ, ਉਹ ਜਿਉਂ ਦੀ ਤਿਉਂ ਮੰਗ ਆ। ਸੋ ਇਹਦੇ ਨਾਲ ਬਾਤ ਕਰ ਕਿਸਾਨ ਆ ਜਿਹੜੀ ਐਰਕੀ ਕੁਝ ਮੀਟਿੰਗ 'ਚ ਕੁਝ ਸੈਟਲਮੈਂਟਾਂ ਹੋਈਆਂ ਵਾ, ਪਰ ਮੁੱਖ ਰੂਪ ਵਿੱਚ ਛੋਟੀਆਂ ਮੰਗਾਂ ਨੂੰ ਛੱਡ ਕੇ ਹਜੇ ਜਿਉਂ ਦੀਆਂ ਤਿਉਂ ਮੰਗਾਂ ਨੇ। ਸੋ ਇਸ ਕਰਕੇ ਆ ਵੀ ਸੰਘਰਸ਼ ਆਉਣ ਵਾਲੇ ਦਿਨਾਂ ਵਿੱਚ ਵਧੂ।
ਬਾਦਲਾਂ ਨੇ ਆਪਣੇ ਪੈਰ ਤੇ ਆਪੇ ਕੁਹਾੜਾ ਮਾਰਿਆ, ਜਿਸ ਟਾਹਣੀ ਤੇ ਬੈਠੇ ਆਪੇ ਵੱਢਤੀ ਉਹ। ਚਾਰੇ ਵਾਰੀ ਬਾਦਲਾਂ ਨੂੰ ਜਿਹੜੀ ਵੋਟ ਪਈ ਉਹ ਕਿਸਾਨਾਂ ਦੀ ਪਈ ਹੈ। ਮਾਲਵਾ ਜਿਹੜਾ ਪੱਟੀ, ਉਹਦੇ 'ਚ 33 ਕਰੋੜ ਦੀ ਜਾਲੀ ਦਵਾਈ ਵੇਚ ਕੇ ਸਾਰਾ ਨਰਮਾ ਖਰਾਬ ਕਰਤਾ, ਮਾਲਵਾ ਉਜਾੜ ਦਿੱਤਾ। ਤੋ ਜਿਹੜਾ ਬੇਸ ਸੀ ਕਿਸਾਨੀ ਦਾ, ਇੱਧਰ ਬਾਸਮਤੀ ਲੁਟਾ ਕੇ ਵਪਾਰੀਆਂ ਨੂੰ ਇਹਨਾਂ ਨੂੰ ਮਾਰ ਦਿੱਤਾ। ਤੋ ਇਸ ਵੇਲੇ ਪੰਜਾਬ ਦਾ ਜਿਹੜਾ ਕਿਸਾਨ ਹੈ ਪੂਰੀ ਤਰ੍ਹਾਂ ਬਾਦਲਾਂ ਦੇ ਖਿਲਾਫ ਹੈ। ਜਿੰਨੀਆਂ ਮਰਜ਼ੀ ਭਾੜੇ ਦੇ ਬੰਦੇ ਲਿਆ ਕੇ ਰੈਲੀਆਂ ਕਰ ਲੈ, ਜੇ ਅੱਜ ਚੋਣ ਹੋ ਜੇ ਤਾਂ ਸ਼ਾਇਦ ਕੋਈ ਉਹਦਾ ਬਾਟੀ ਚੱਟ ਉਹਨੂੰ ਵੋਟ ਪਾ ਦੇ ਤੇ ਪਾ ਦੇ। ਕਿਸਾਨ ਵਰਗ ਜਿਹੜਾ ਪੂਰੀ ਦੀ ਪੂਰੀ ਤਰ੍ਹਾਂ ਬੀਜੇਪੀ ਅਕਾਲੀ ਦੇ ਖਿਲਾਫ ਹੋ ਚੁੱਕਾ ਹੈ।
ਹਾਲਾਂਕਿ ਬਾਦਲ ਸਰਕਾਰ ਸਮੇਂ-ਸਮੇਂ ਤੇ ਕਿਸਾਨਾਂ ਦੀ ਹਿਤੈਸ਼ੀ ਹੋਣ ਦੇ ਦਾਅਵੇ ਕਰਦੀ ਹੈ ਤੇ ਕੱਲ੍ਹ ਦੀ ਬੈਠਕ 'ਚ ਵੀ ਕਿਸਾਨਾਂ ਦੀਆਂ ਅੰਸ਼ਿਕ ਮੰਗਾਂ ਮੰਨੀਆਂ ਗਈਆਂ ਸੀ। ਸਰਕਾਰ ਵੱਲੋਂ ਕਿਸਾਨਾਂ ਦੀ ਹਰ ਸੰਭਵ ਮਦਦ ਕਰਨ ਦਾ ਭਰੋਸਾ ਵੀ ਦਿਵਾਇਆ ਜਾਂਦਾ ਹੈ।
ਕਿਸਾਨ ਮਜ਼ਦੂਰ ਜਥੇਬੰਦੀਆਂ ਦਾ ਏਕਾ ਜਿੰਦਾਬਾਦ।